ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਗੁਰਬਾਣੀ ਦੇ ਆਸ਼ੇ ਮੁਤਾਬਿਕ ਕੋਈ ਨਾ ਕੋਈ ਟੌਪਿਕ ਦੇ ਉੱਤੇ ਗੱਲ ਕਰੀਏ ਤੇ ਸਮਝਣ ਦੀ ਕੋਸ਼ਿਸ਼ ਕਰੀਏ ਜਿਹੜੇ ਸਾਡੇ ਸਮਾਜਿਕ ਕਿਰਿਆਵਾਂ ਚੱਲ ਰਹੀਆਂ, ਉਹਦੇ ਵਿੱਚ ਅਸੀਂ ਕਿੱਥੇ ਖੜ੍ਹੇ ਹਾਂ ਤੇ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ ਜਿਹੜੇ ਥੱਲੇ ਕਮੈਂਟਸ ਦਿੰਦੇ ਆ ਜਾਂ ਲਾਈਕ ਕਰਦੇ ਆ, ਸ਼ੇਅਰ ਕਰਦੇ ਆ ਔਰ ਸਾਰਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਇਹਦੇ ਵਿੱਚ ਸਾਥ ਦਿੰਦੇ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜਿਹੜੀ ਇਹ ਲੜੀ ਚੱਲ ਰਹੀ ਸੀ, ਉਹ ਅਕ੍ਰਿਤ ਕਾਂਡ ਤੇ ਚੱਲ ਰਹੀ ਸੀ। ਅਸੀਂ ਉਹਦੇ ਬਾਰੇ ਹੋਰ ਥੋੜ੍ਹਾ ਜਿਹਾ ਇੱਕ ਦੋ ਤਿੰਨ ਚੀਜ਼ਾਂ ਐਸੀਆਂ ਆਈਆਂ ਜਿਹੜੀਆਂ ਕਿ ਜ਼ਰੂਰ ਜਿਹੜੀ ਵਫ਼ਾਦਾਰੀ ਤੇ ਅਕ੍ਰਿਤ ਕਾਂਡ ਦੇ ਉੱਤੇ ਡਿਸਕਸ ਹੋਣ ਮੰਗਦੀਆਂ।
ਜੀ।
ਹੁਣ ਇਹ ਵਿੱਚ ਇਹ ਹੈ ਕਿ ਇੱਕ ਸਾਡਾ ਸਿਸਟਮ ਹੈ, ਸੁਸਾਇਟੀ ਦਾ ਇੱਕ ਸਿਸਟਮ ਹੈ, ਨਿਜ਼ਾਮ ਚੱਲ ਰਿਹਾ। ਇੱਕ ਸੁਸਾਇਟੀ ਦੇ ਸਿਸਟਮ ਦੇ ਉੱਤੇ ਇੱਕ ਦੇਸ਼ ਦਾ ਨਿਜ਼ਾਮ ਵੀ ਚੱਲਦਾ, ਉਹਨੂੰ ਵੀ ਕਈ ਵਾਰੀ ਅਸੀਂ ਸਿਸਟਮ ਹੀ ਕਹਿੰਦੇ ਹਾਂ, ਪਰ ਉਹ ਵੇਰੀ ਕਰਦਾ। ਮੈਂ ਇਸ ਕਰਕੇ ਦੋਨਾਂ ਨੂੰ ਅਲੱਗ-ਅਲੱਗ ਕੀਤਾ ਕਿਉਂਕਿ ਸੋਸ਼ਲ ਨਿਜ਼ਾਮ ਇੱਕ ਵੱਖਰਾ, ਜਿੱਦਾਂ ਫੈਮਿਲੀ ਸਟਰਕਚਰ, ਹੋਰ ਸਟਰਕਚਰ, ਉਹ ਸਿਸਟਮ ਹੈ ਸਾਡਾ।
ਜੀ।
ਜਿਹੜਾ ਨੈਸ਼ਨ ਹੈ ਉਹ ਜਿੱਦਾਂ ਕੈਨੇਡਾ ਦਾ ਵੱਖਰਾ ਹੋਏਗਾ, ਅਮਰੀਕਾ ਦਾ ਵੱਖਰਾ ਹੋਏਗਾ, ਹੋਰ ਵੱਖਰਾ ਹੋਏਗਾ, ਉਹ ਸਿਸਟਮ ਹੈਗਾ ਉਹਨਾਂ ਦਾ, ਸਿਸਟਮ ਵਿੱਚ ਅਸੀਂ ਕੰਮ ਕਰਦੇ ਹਾਂ। ਸੋ ਉਹ ਸਿਸਟਮ ਤੇ ਨਿਜ਼ਾਮ ਦੇ ਵਿੱਚ ਜਿਹੜਾ ਸਿਸਟਮ ਪ੍ਰਤੀ ਜਾਂ ਨੇਸ਼ਨ ਵਿੱਚ, ਜਿਹਨੂੰ ਨੈਸ਼ਨਲਿਜ਼ਮ ਕਹਿ ਦਿੰਦੇ ਆ, ਉਹਦੇ ਪ੍ਰਤੀ ਸਾਡੀ ਵਫ਼ਾਦਾਰੀ ਹੋਣੀ ਚਾਹੀਦੀ ਹੈ ਜਾਂ ਸੱਚ ਤੇ ਹਿਊਮਨਿਜ਼ਮ ਦੇ ਉੱਤੇ। ਗੁਰਬਾਣੀ ਦਾ ਇਹਨਾਂ ਪਹਿਲੂਆਂ ਤੇ, ਕਿਉਂਕਿ ਇਹ ਬੜਾ ਇੰਪੋਰਟੈਂਟ ਹੈ ਕਿਉਂਕਿ ਜਿਹੜਾ ਨਾਰਮਲੀ ਅੱਜ ਕੱਲ੍ਹ ਜਿੱਦਾਂ ਜ਼ਿਆਦਾ ਫੋਰਸਿਸ ਸਾਡੀ ਆਟੋਕ੍ਰੇਸੀ ਵੱਲ ਜਾ ਰਹੀਆਂ, ਉਹਦੇ ਵਿੱਚ ਸਾਰੇ ਕਹਿੰਦੇ ਆ ਵੀ ਸਾਡੀ ਵਫ਼ਾਦਾਰੀ ਨੈਸ਼ਨਲਿਜ਼ਮ ਵੱਲ ਹੋਣੀ ਚਾਹੀਦੀ ਹੈ।
ਜੀ,
ਸੋ ਗੁਰਬਾਣੀ 'ਚ ਅਸੀਂ ਕਿੱਧਰ ਨੂੰ ਜਾਈਏ, ਇਹਦੇ ਬਾਰੇ ਅਸੀਂ ਅੱਜ ਡਿਸਕਸ ਕਰਨਾ ਚਾਹੁੰਦੇ
ਹਾਂ। ਦੇਖੋ, ਜਿਹੜਾ ਗੁਰਬਾਣੀ ਦਾ ਸੁਨੇਹਾ, ਜਾਂ ਜਾ ਕੇ ਗੁਰਬਾਣੀ ਦਾ ਸੱਚ ਜਾਂ ਗੁਰਬਾਣੀ ਦੀ ਜੀਵਨ ਜੁਗਤਾ, ਉਹਨੂੰ ਅਸੀਂ ਕਿਸੇ ਨੈਸ਼ਨਲਿਜ਼ਮ ਵਿੱਚ ਜਾਂ ਆਰਗੇਨਾਈਜ਼ ਧਰਮ ਵਿੱਚ, ਕੌਮੀ ਜਾਂ ਕਿਸੇ ਵਿਸ਼ੇਸ਼ ਇਲਾਕੇ ਤੱਕ ਸੀਮਤ ਨਹੀਂ ਰੱਖ ਸਕਦੇ।
ਹਾਂਜੀ, ਠੀਕ ਹੈ।
ਗੁਰਬਾਣੀ ਦਾ ਜੋ ਸੁਨੇਹਾ ਸੱਚ, ਇਹ ਵਿਸ਼ਵ ਵਿਆਪੀ ਆ, ਯੂਨੀਵਰਸਲ ਆ।
ਉਹ ਪਹਿਲਾਂ ਗੱਲ ਸਿਸਟਮ ਦੀ ਗੱਲ ਕਰ ਲੈਂਦੇ ਹਾਂ।
ਹਾਂਜੀ।
ਉੱਦਾਂ ਸਿਸਟਮ ਤੇ ਜਿਹੜਾ ਨੈਸ਼ਨਲਿਜ਼ਮ ਆ, ਇਹਨੂੰ ਬਹੁਤਾ ਜਿਹੜਾ ਆਪਾਂ ਅਲੱਗ ਥਲੱਗ ਵੀ ਨਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਜੋ ਬਣਾਇਆ, ਹਾਂ, ਇਹ ਠੀਕ ਆ ਕਿ ਇਹਨਾਂ ਵਿੱਚ ਥੋੜ੍ਹਾ ਇੱਕ ਬੁਨਿਆਦੀ ਅੰਤਰ ਆ।
ਹਾਂਜੀ।
ਪਰ ਅਸੀਂ ਇਹਨੂੰ ਸਮੁੱਚੇ ਰੂਪ ਵਿੱਚ ਲੈਂਦੇ ਹਾਂ।
ਹਾਂਜੀ।
ਤਾਂ ਪਹਿਲਾਂ ਆਪਾਂ ਸਿਸਟਮ ਦੀ ਗੱਲ ਕਰ ਲੈਂਦੇ ਹਾਂ।
ਠੀਕ ਹੈ ਜੀ।
ਕਿ ਦੇਖੋ, ਜਿਹੜਾ ਸਿਸਟਮ ਆ, ਭਾਵੇਂ ਕੋਈ ਵੀ ਸਿਸਟਮ ਜਿਹੜਾ ਉਹ ਪ੍ਰਤੱਖ ਰੂਪ ਵਿੱਚ ਕਰਪਟ ਨਹੀਂ ਹੁੰਦਾ, ਪਰ ਜਿਹੜੇ ਉਹਦੇ ਨਾਲ ਜੁੜੇ ਹੁੰਦੇ ਆ, ਉਹ ਕਰਪਟ ਹੁੰਦੇ ਆ।
ਠੀਕ ਹੈ।
ਸਾਰੇ ਨਹੀਂ, ਪਰ ਉਹਨੂੰ ਜਿਹੜਾ ਉਹ ਅਬਿਊਜ਼ ਸਿਸਟਮ ਨੂੰ ਕਰਦੇ ਆ, ਉਹ ਗੱਲ ਜਿਹੜੀ ਆ ਵੱਖਰੀ ਆ। ਕਈ ਵਾਰਾਂ ਜਿਹੜਾ, ਹਰ ਵਾਰਾਂ ਜਿਹੜਾ, ਇਹ ਆਪਾਂ ਅੱਗੇ ਤੱਕ ਗੱਲ ਕਰਾਂਗੇ, ਕਈ ਵਾਰਾਂ ਸਿਸਟਮ ਦੀ ਹਰ 100% ਪਾਲਣਾ ਕਰਨ ਨਾਲ ਵੀ ਕਈ ਸਿਸਟਮ ਐਸੇ ਹੁੰਦੇ ਆ ਕਿ ਇਨਸਾਨੀਅਤ ਦਾ ਘਾਣ ਹੁੰਦਾ, ਮਨੁੱਖ ਇਨਸਾਨੀਅਤ ਤੋਂ ਬੇਮੁਖ ਹੁੰਦਾ, ਮੂੰਹ ਮੋੜਨ ਲਈ ਮਜਬੂਰ ਹੋ ਜਾਂਦਾ। ਇੱਕ ਵੱਖਰਾ ਪਹਿਲੂ ਆ ਜਿਹੜਾ ਇਹਦੇ ਨਾਲ ਹੀ ਜੁੜਿਆ ਹੋਇਆ।
ਠੀਕ ਹੈ।
ਤਾਂ ਪਹਿਲਾਂ ਅਸੀਂ ਆਮ ਗੱਲ ਕਰ ਰਹੇ ਹਾਂ, ਜਿਹੜਾ ਸਿਸਟਮ ਨੂੰ ਵੀ ਪੂਰੀ ਤਰ੍ਹਾਂ ਜਿਹੜੇ ਨਹੀਂ ਮੰਨਦੇ, ਕਿਉਂਕਿ ਕੋਈ ਵੀ ਸਿਸਟਮ ਇਹ ਨਹੀਂ ਕਹਿੰਦਾ ਕਿ ਤੁਸੀਂ ਬੇਈਮਾਨੀ ਕਰੋ, ਹੇਰਾਫੇਰੀ ਕਰੋ, ਵੱਢੀ ਲਵੋ ਜਾਂ ਕਿਸੇ ਬੇਗੁਨਾਹ ਦਾ ਕਤਲ ਕਰੋ, ਉਹਨੂੰ ਮੌਤ ਦੇ ਘਾਟ ਉਤਾਰੋ ਜਾਂ ਉਹਨੂੰ ਟਾਰਚਰ ਕਰੋ। ਕੋਈ ਵੀ ਸਿਸਟਮ ਐਸਾ ਜ਼ਾਹਰਾ ਰੂਪ ਵਿੱਚ ਨਹੀਂ ਕਹਿੰਦਾ।
ਠੀਕ ਹੈ।
ਪਰ ਫਿਰ ਵੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸਭ ਕੁਝ ਹੁੰਦਾ। ਕਈ ਵਾਰਾਂ ਜਿਹੜੇ ਥੱਲੇ ਮੁਲਾਜ਼ਮ ਹੁੰਦੇ ਹੇਠਲੇ ਦਰਜੇ ਦੇ, ਉਹ ਕਹਿੰਦੇ ਸਾਨੂੰ ਉੱਪਰਲਿਆਂ ਦਾ ਹੁਕਮ ਆਇਆ, ਸਾਨੂੰ ਮੰਨਣਾ ਪਿਆ, ਕਰਨਾ ਪਿਆ। ਉਹ ਕਹਿੰਦੇ ਸਾਨੂੰ ਹੋਰ ਉੱਪਰੋਂ ਹੁਕਮ ਆ ਗਿਆ, ਭਾਵ ਰਾਜਨੀਤਿਕ ਲੋਕਾਂ ਦਾ ਦਬਾਅ ਪੈ ਗਿਆ ਤੇ ਸਾਨੂੰ ਆਹ ਕਰਨਾ ਪਿਆ। ਕਈ ਵਾਰ ਉਹ ਜਾਣਦੇ ਵੀ ਹੁੰਦੇ ਆ ਕਿ ਜਿਸ ਬੰਦੇ ਨੂੰ ਅਸੀਂ ਟਾਰਚਰ ਕਰ ਰਹੇ ਹਾਂ ਜਾਂ ਇਹਨੂੰ ਅਸੀਂ ਮੌਤ ਦੇ ਘਾਟ ਉਤਾਰਨ ਲੱਗੇ ਹਾਂ, ਇਹ ਬਿਲਕੁਲ ਬੇਗੁਨਾਹ, ਇਹਦਾ ਕੋਈ ਗੁਨਾਹ ਨਹੀਂ। ਪਰ ਉਸ ਸਮੇਂ ਉਹ ਹੁਕਮ ਦਾ ਬੱਧਾ ਹੋਇਆ ਉਹਨਾਂ ਦਾ, ਉਹ ਕਰਨ ਲਈ ਮਜਬੂਰ ਹੋ ਜਾਂਦਾ। ਪਰ ਇਹ ਆਪਾਂ ਮਜਬੂਰੀ ਕਹਿ ਸਕਦੇ ਹਾਂ ਕਿ ਜਿਹੜੀ ਮਜਬੂਰੀ ਉਹਦੀ ਆਪਣੀ ਖੁਦਗਰਜ਼ੀ ਨਾਲ ਜੁੜੀ ਹੋਈ ਆ, ਉਹਦੀ ਆਪਣੀ ਹਉ ਨਾਲ ਜੁੜੀ ਹੋਈ ਆ, ਆਪਣੇ ਸਵਾਰਥ ਨਾਲ ਜੁੜੀ ਹੋਈ ਆ। ਜਿਹੜਾ ਗੁਰਬਾਣੀ ਦਾ ਤੱਤ ਆ, ਗੁਰਬਾਣੀ ਦਾ ਸੱਚ ਆ, ਉਹ ਸਾਨੂੰ ਇਹੋ ਜਿਹਾ ਜਿਹੜਾ ਸਿਸਟਮ ਆ ਜਿਹਦੇ ਵਿੱਚ ਕੋਈ ਬੇਗੁਨਾਹ ਨੂੰ ਟਾਰਚਰ ਕਰਨ, ਉਹਨਾਂ ਨੂੰ ਮੌਤ ਦੇ ਘਾਟ ਉਤਾਰਨ ਜਾਂ ਉਹਨਾਂ ਨੂੰ ਹੋਰ ਕਿਸੇ ਤਰ੍ਹਾਂ ਨਾਲ ਤੰਗ ਪਰੇਸ਼ਾਨ ਕਰਨ ਦੀ ਇਜਾਜ਼ਤ ਦਿੰਦਾ, ਗੁਰਬਾਣੀ ਉਹਨੂੰ ਮੁੱਢੋਂ ਹੀ ਕੰਡੈਮ ਕਰਦੀ ਆ। ਉੱਥੇ ਮਨੁੱਖ ਨੂੰ ਉਤਸ਼ਾਹਤ ਕਰਦੀ ਆ ਕਿ ਉਹਨੇ ਸੱਚ ਨਾਲ ਖੜ੍ਹੇ ਹੋਣਾ। ਉੱਥੇ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਜਿਹੜਾ ਮੇਰੇ ਉੱਪਰਲਿਆਂ ਦਾ ਹੁਕਮ ਆਇਆ, ਕਿਉਂਕਿ ਕੋਈ ਜ਼ਾਹਰਾ ਤੌਰ ਤੇ ਕੋਈ ਵੀ ਜਿਹੜਾ ਕਾਨੂੰਨ ਆ, ਉਹ ਐਸਾ ਨਹੀਂ ਕਹਿੰਦਾ ਕਰਨ ਲਈ। ਤੁਸੀਂ ਈਵਨ ਦੇਖੋ ਕਿ ਜਿਹੜੇ ਲੋਕ ਜਾਂ ਉਹ ਨੈਸ਼ਨਲਿਜ਼ਮ ਦੇ ਅਧੀਨ ਜਾਂ ਸਿਸਟਮ ਦੇ ਅਧੀਨ ਕੋਈ ਗਲਤ ਕਦਮ ਪੁੱਟਦੇ ਆ, ਤਾਂ ਕਈ ਵਾਰ ਉਹਨਾਂ ਨੂੰ ਈਵਨ ਦੁਨਿਆਵੀ ਜਿਹੜੀਆਂ ਅਦਾਲਤਾਂ, ਉਹਨਾਂ ਵਿੱਚ ਵੀ ਉਹਨਾਂ ਨੂੰ ਗੁਨਾਹਗਾਰ ਠਹਿਰਾਇਆ ਜਾਂਦਾ। ਸਾਡੇ ਸਾਹਮਣੇ ਜਿਹੜੀ ਉਦਾਹਰਨ ਆ, ਉਹ ਦੂਸਰੀ ਵਿਸ਼ਵ ਯੁੱਧ ਦੀ ਬੜੀ ਪ੍ਰਤੱਖ ਆ ਕਿ ਜਦੋਂ ਬਾਅਦ ਵਿੱਚ ਮੁਕੱਦਮੇ ਚੱਲਦੇ ਆ, ਜਿਨ੍ਹਾਂ ਲੋਕਾਂ ਨੇ ਉਹਦੇ 'ਚ ਭਾਗ ਲਿਆ ਹੁੰਦਾ, ਜਿਹੜੇ ਯਹੂਦੀ ਆ ਖਾਸ ਤੌਰ ਤੇ, ਉਹਨਾਂ ਉੱਤੇ ਜ਼ੁਲਮ ਢਾਏ ਹੁੰਦੇ ਆ, ਤਾਂ ਉਹਨਾਂ ਉੱਤੇ ਜਿਹੜਾ ਖਾਸ ਤੌਰ ਤੇ ਨੂਰਮਬਰਗ ਜਦੋਂ ਟਰਾਇਲ ਜਿਹੜੀ ਚੱਲਦੀ ਆ, ਤਾਂ ਜਿਹੜੇ ਉਹ ਦੋਸ਼ੀ ਹੁੰਦੇ ਆ, ਉਹ ਕਟਹਿਰੇ ਵਿੱਚ ਖੜ੍ਹੇ ਹੋ ਕੇ ਕਹਿੰਦੇ, ਸਾਨੂੰ ਤਾਂ ਹੁਕਮ ਸੀ, ਅਸੀਂ ਤਾਂ ਜੋ ਆਰਡਰ ਆਇਆ, ਅਸੀਂ ਆਰਡਰ ਨੂੰ ਫਾਲੋ ਕੀਤਾ, ਅਸੀਂ ਆਪਣੀ ਮਰਜ਼ੀ ਨਾਲ ਜਿਹੜਾ ਐਸਾ ਨਹੀਂ ਕੀਤਾ। ਪਰ ਜਦੋਂ ਉਹਨਾਂ ਨੂੰ ਅੱਗੇ ਇਹ ਜਿਹੜਾ ਜਵਾਬ ਦਿੱਤਾ ਗਿਆ ਕਿ ਇਹ ਕੋਈ ਬਹਾਨਾ ਨਹੀਂ, ਤੁਸੀਂ ਗਲਤ ਕੀਤਾ ਔਰ ਤੁਸੀਂ ਇਹਦੇ ਜ਼ਿੰਮੇਵਾਰ ਹੋ, ਤੁਸੀਂ ਕ੍ਰਾਈਮ ਕੀਤਾ, ਉਹਨਾਂ ਦੇ ਇਸ ਬਹਾਨੇ ਨੂੰ ਮੰਨਿਆ ਨਹੀਂ ਗਿਆ, ਬਲਕਿ ਉਹਨਾਂ ਨੂੰ ਦੋਸ਼ੀ ਗਰਦਾਨਿਆ ਗਿਆ। ਦੋਸ਼ੀ ਮੰਨ ਕੇ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ। ਔਰ ਇਹ ਆਮ ਤੌਰ ਤੇ ਹੋਰ ਵੀ ਕਈ ਥਾਂ ਜਿਹੜਾ ਐਸਾ ਵਾਪਰਦਾ, ਇਹ ਬੀਤੇ ਵੱਲ ਵੀ ਅਸੀਂ ਇਤਿਹਾਸ ਨਜ਼ਰ ਮਾਰੀਏ ਤਾਂ ਹੁੰਦਾ, ਈਵਨ ਅੱਜ ਵੀ ਹੁੰਦਾ ਕਿ ਜੇ ਅਸੀਂ ਪੰਜਾਬ ਵੱਲ ਨਜ਼ਰ ਮਾਰੀਏ ਤਾਂ ਕਈ ਵਾਰਾਂ ਤਰੱਕੀਆਂ ਲੈਣ ਲਈ ਕਈ ਆਫੀਸਰਾਂ ਨੇ ਜਿਹੜਾ ਉਹ ਬੇਗੁਨਾਹ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਝੂਠੇ ਮੁਕਾਬਲੇ ਬਣਾ ਲਏ। ਠੀਕ, ਉਹਨਾਂ ਨੂੰ ਤਰੱਕੀਆਂ ਮਿਲ ਗਈਆਂ, ਪਰ ਸਮੇਂ ਨਾਲ ਕਈ ਜਿਹੜੇ ਉਹ ਕਟਹਿਰੇ ਵਿੱਚ ਖੜ੍ਹੇ ਹੋਏ, ਉਹਨੂੰ ਬਕਾਇਦਾ ਸਜ਼ਾਵਾਂ ਮਿਲ ਰਹੀਆਂ, ਕਈ ਨੂੰ ਮਿਲ ਚੁੱਕੀਆਂ, ਕਈ ਨੂੰ ਅਜੇ ਮਿਲਣਗੀਆਂ।
ਠੀਕ ਹੈ।
ਤੇ ਉਹਨਾਂ ਨੇ ਭਾਵੇਂ ਆਪਣੇ ਆਪ ਨੂੰ ਉਸ ਸਮੇਂ ਸਿਸਟਮ ਨੂੰ ਅਬਿਊਜ਼ ਕੀਤਾ ਜਾਂ ਉੱਪਰਲਿਆਂ ਦੇ ਕਹੇ ਤੇ ਕਿ ਸਾਨੂੰ ਜੀ ਫਲਾਣੇ ਨੇ ਕਿਹਾ ਜੀ ਬੰਦੇ ਨੂੰ ਚੱਕ ਲਓ ਜੀ, ਉਹਨੂੰ ਚੱਕ ਲਿਆਏ, ਉਹਨੂੰ ਕਿਹਾ ਇਹਨੂੰ ਮਾਰ ਦਿਓ, ਮਾਰ ਦਿੱਤਾ। ਪਰ ਜਿਹੜਾ ਧਰਮ ਦਾ ਕਾਨੂੰਨ ਆ, ਜਾਂ ਇੰਝ ਆਖੀਏ ਗੁਰਬਾਣੀ ਦਾ ਸੱਚ ਆ, ਉਹ ਸਾਨੂੰ ਐਸੇ ਹੁਕਮ ਮੰਨਣ ਤੋਂ ਕਹਿੰਦਾ ਤੁਸੀਂ ਇਨਕਾਰ ਕਰ ਦਿਓ। ਉਸ ਨੂੰ ਮੰਨੋ ਤੇ ਤੁਸੀਂ ਉਹਨਾਂ ਦੇ ਅਧੀਨ ਨਹੀਂ ਚੱਲਣਾ, ਬਲਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਕਿ ਕੋਈ ਵੱਡਾ ਹਾਕਮ ਵੀ ਬੈਠਾ ਆ ਜਿਹੜਾ ਤੁਹਾਡੇ ਇਸ ਕੁਕਰਮ ਨੂੰ ਦੇਖ ਰਿਹਾ। ਇਸ ਲਈ ਕਈ ਵਾਰ ਸਿਸਟਮ ਦਾ ਜਿਹੜਾ ਹੁਕਮ ਮੰਨ ਕੇ ਕਈ ਜਿਹੜੇ ਇਨਸਾਨੀਅਤ ਦੇ ਕਾਤਲ ਬਣ ਜਾਂਦੇ ਆ, ਇਨਸਾਨੀਅਤ ਦਾ ਘਾਣ ਕਰਦੇ ਆ। ਇਸ ਲਈ ਜਿਹੜਾ ਗੁਰਬਾਣੀ ਦਾ ਪੱਖ ਆ, ਉਹ ਇਸ ਸੰਬੰਧੀ ਬੜਾ ਸਪਸ਼ਟ ਆ। ਜਿੱਥੋਂ ਤੱਕ ਨੈਸ਼ਨਲਿਜ਼ਮ ਗੱਲ ਆ, ਦੇਖੋ, ਇਹ ਜਿਹੜਾ ਪਹਿਲਾਂ ਵੀ ਸੀ ਲੋਕ, ਰਾਜੇ ਮਹਾਰਾਜੇ, ਜਦੋਂ ਉਹ ਦੌਰ ਸੀਗਾ, ਉਦੋਂ ਵੀ ਕੀ ਸੀਗਾ ਕਿ ਜਿਹੜੇ ਸਿਪਾਹੀ ਆ, ਫੌਜੀ ਆ, ਉਹ ਇਸ ਗੱਲ ਨੂੰ ਨਹੀਂ ਸੀ ਵਿਚਾਰਦੇ ਕਿ ਸਾਡਾ ਹਾਕਮ ਇਹ ਠੀਕ ਆ ਜਾਂ ਗਲਤ ਆ, ਇਹ ਹਮਲਾਵਰ ਜਿਹੜਾ ਕਰ ਰਿਹਾ ਹਮਲਾ, ਇਹ ਜਾਇਜ਼ ਕਰ ਰਿਹਾ ਜਾਂ ਨਾਜਾਇਜ਼ ਆ, ਹੁਕਮ ਦੇ ਬੱਝੇ ਕਰਦੇ ਸੀਗੇ।
ਠੀਕ ਹੈ।
ਆਮ ਪਰਜਾ ਉੱਤੇ ਵੀ ਜ਼ੁਲਮ ਢਾਉਂਦੇ ਸੀ, تاں اوہ حکم دے بدھے ہوئے کردے ਸੀ۔ پر ਗੁਰਬਾਣੀ ਨੇ، ਗੁਰੂ ਸਾਹਿਬਾਨ ਨੇ ਇਸ ਨੂੰ ਜਿਹੜਾ ਮੁੱਢੋਂ ਕੰਡੈਮ ਕਰਦਿਆਂ ਹੋਇਆਂ ਜਿਹੜਾ ਹਾਕਮ ਆ, ਜ਼ਾਲਮ ਹਾਕਮ, ਉਹਨੂੰ ਤਾਂ ਕੋਸਿਆ ਹੀ, ਉਹਦੀ ਨਿਖੇਧੀ ਤਾਂ ਕੀਤੀ, ਪਰ ਇਹਦੇ ਨਾਲ ਨਾਲ ਜਿਹੜੇ ਕਰਮਚਾਰੀ ਆ, ਜਿਹੜੇ ਉਹਨਾਂ ਦੇ ਜ਼ੁਲਮ ਵਿੱਚ ਉਹਨਾਂ ਦਾ ਹੱਥ ਠੋਕਾ ਬਣੇ ਹੋਏ ਆ, ਉਹਨਾਂ ਨੂੰ ਵੀ ਦੋਸ਼ੀ ਗਰਦਾਨਿਆ। ਜਿਵੇਂ ਉਦਾਹਰਨ ਵਜੋਂ ਗੁਰਬਾਣੀ ਦਾ ਇੱਕ ਪਾਵਨ ਸ਼ਬਦ ਆ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਉ, ਰਤ ਪਿੱਤ ਕੁੱਤਿਹੋਂ ਚਟ ਜਾਹੋ। ਕਿ ਰਾਜੇ ਜਿਹੜੇ ਸ਼ੀਂਹ ਬਣੇ ਹੋਏ ਆ, ਉਹ ਜਿਹੜੇ ਅਹਿਲਕਾਰ ਆ, ਮੁਕੱਦਮ ਕੁੱਤੇ, ਉਹ ਕੁੱਤਿਆਂ ਦਾ ਪਾਰਟ ਅਦਾ ਕਰ ਰਹੇ ਆ। ਉਹ ਇਸ ਰਾਜੇ ਦੀਆਂ, ਜ਼ਾਲਮ ਰਾਜੇ ਦੇ ਨੌਂਦਰਾਂ ਬਣੇ ਹੋਏ ਆ, ਜਿਨ੍ਹਾਂ ਨਾਲ ਰਾਜਾ ਇਹਨਾਂ ਨੌਂਦਰਾਂ ਨਾਲ ਆਮ ਪਰਜਾ ਦਾ ਘਾਣ ਕਰ ਰਿਹਾ, ਉਹਨੂੰ ਲਹੂ ਲੁਹਾਨ ਕਰ ਰਿਹਾ। ਠੀਕ। ਉਹਨਾਂ ਵਿੱਚੋਂ ਕੁਝ ਉਹਨਾਂ ਨੂੰ ਵੀ ਹਿੱਸਾ ਮਿਲ ਰਿਹਾ। ਤਾਂ ਗੁਰਬਾਣੀ ਨੇ ਬੜੇ ਸਪਸ਼ਟ ਰੂਪ ਵਿੱਚ ਜਿਹੜਾ ਇਸ ਰੂਪ ਵਿੱਚ ਮਨੁੱਖ ਨੂੰ ਜਾਗਰੂਕ ਕੀਤਾ, ਆਖਿਆ ਕਿ ਤੁਸੀਂ ਸਿਸਟਮ ਦਾ ਜਿਹੜਾ ਉਹ ਵਫਾਦਾਰ ਹੋਣਾ ਕੁਝ ਹੱਦ ਤੱਕ ਜਿਹੜਾ ਜ਼ਰੂਰੀ ਆ, ਲਾਜ਼ਮੀ ਆ, ਚਾਹੀਦਾ, ਪਰ ਜਿੱਥੇ ਇਹ ਸਿਸਟਮ ਇਨਸਾਨੀਅਤ ਦਾ ਘਾਣ ਕਰਦਾ ਹੋਵੇ, ਉੱਥੇ ਸਿਸਟਮ ਦਾ ਨਹੀਂ, ਤੁਸੀਂ ਸੱਚ ਦਾ ਪੱਖ ਪੂਰਨਾ। ਇਸ ਲਈ ਅਸੀਂ ਦੇਖਦੇ ਹਾਂ ਈਵਨ ਜਿਹੜੀ ਆ ਕੋਰਟ ਜਿਹੜੀ ਅੱਜ ਜਿਹੜੀਆਂ ਖਾਸ ਤੌਰ ਤੇ ਯੂਨੀਵਰਸਲ ਤੌਰ ਤੇ ਜਿਹੜਾ ਇੱਕ ਜਿਹੜਾ ਲਾ ਵੀ ਬਣਿਆ ਹੋਇਆ ਕਿ ਗੈਰ ਕਾਨੂੰਨੀ ਜਾਂ ਅਨੈਤਿਕ ਹੁਕਮ ਮੰਨਣ ਦੀ ਜਿਹੜੀ ਆ ਉਹ ਇਜਾਜ਼ਤ ਨਹੀਂ। ਉਹ ਫੌਜੀਆਂ ਨੂੰ ਵੀ ਆ, ਉਹ ਸਿਪਾਹੀ ਨੂੰ ਵੀ ਆ, ਮਨੁੱਖ ਨੂੰ ਵੀ ਆ, ਕਿ ਜਿੱਥੇ ਜਿਹੜਾ ਇਹ ਅੰਤਰਰਾਸ਼ਟਰੀ ਜਿਹੜਾ ਕਾਨੂੰਨ ਆ, ਉਹਦੇ ਵੀ ਬੜਾ ਸਾਫ਼ ਕੀਤਾ ਹੋਇਆ। ਜਿੱਥੋਂ ਤੱਕ ਨੈਸ਼ਨਲਿਜ਼ਮ ਦੀ ਗੱਲ ਆ, ਇਹਦੇ ਦੇਖਦੇ ਆ ਕਿ ਈਵਨ ਗੁਰੂ ਸਾਹਿਬਾਨ ਨੂੰ ਵੀ ਕਈ ਵਾਰ ਐਸਾ ਆਖਿਆ ਜਾਂਦਾ ਕਿ ਜਿਹੜੀਆਂ ਸ਼ਹਾਦਤਾਂ ਹੈਗੀਆਂ ਜਾਂ ਸਾਹਿਬਜ਼ਾਦਿਆਂ ਦੀਆਂ, ਈਵਨ ਜਾਂ ਸਿੱਖਾਂ ਦੀਆਂ ਬਾਅਦ ਵਿੱਚ ਆ, ਤਾਂ ਉਹਨਾਂ ਨੂੰ ਵੀ ਇਸ ਨਾਲ ਜੋੜਿਆ ਜਾਂਦਾ। ਗੁਰੂ ਸਾਹਿਬ ਜਿਹੜਾ ਉਹਨਾਂ ਦਾ ਆਦਰਸ਼ ਇਹ ਨਹੀਂ ਸੀਗਾ। ਉਹਨਾਂ ਜਿਹੜਾ ਸੰਘਰਸ਼ ਸੀਗਾ, ਉਹ ਜ਼ੁਲਮ ਦੇ ਵਿਰੁੱਧ ਸੀਗਾ, ਠੀਕ। ਅਨਿਆਂ ਦੇ ਵਿਰੁੱਧ ਸੀਗਾ, ਕਿਸੇ ਧਰਮ ਦੇ ਵਿਰੁੱਧ ਨਹੀਂ ਸੀ, ਕਿਸੇ ਕੌਮ ਦੇ ਵਿਰੁੱਧ ਨਹੀਂ ਸੀ, ਕਿਸੇ ਖਾਸ ਇਲਾਕੇ ਦੇ ਵਿਰੁੱਧ ਨਹੀਂ ਸੀ, ਉੱਥੋਂ ਦੇ ਰਹਿਣ ਵਾਲਿਆਂ ਦੇ ਵਿਰੁੱਧ ਨਹੀਂ ਸੀ। ਹਾਂ, ਇਹ ਇੱਕ ਆਪਾਂ ਕਹਿ ਸਕਦੇ ਹਾਂ ਕੋਇਨਸੀਡੈਂਸ ਹੀ ਸੀਗਾ ਕਿ ਉਸ ਸਮੇਂ ਜਿਹੜੇ ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਰਾਜ ਭਾਗ ਦੀ ਸੱਤਾ ਸੀ, ਉਹ ਇਸਲਾਮ ਦੇ ਪੈਰੋਕਾਰ ਸੀ। ਪਰ ਉਹ ਇਸਲਾਮ ਨੂੰ ਜਿਹੜਾ ਉਹ ਉਹਦੀ ਰਹਿਨੁਮਾਈ ਕਰਨ ਵਾਲੇ ਨਹੀਂ ਆਖੇ ਜਾ ਸਕਦੇ, ਕਿਉਂਕਿ ਉਹਨਾਂ ਦੇ ਰਾਜ ਵਿੱਚ ਜਿਹੜੇ ਇਸਲਾਮ ਦੇ ਪੈਰੋਕਾਰ ਸੀ, ਉਹਨਾਂ ਉੱਤੇ ਵੀ ਜ਼ੁਲਮ ਹੁੰਦਾ ਰਿਹਾ।
ਔਰ اوہناں ਛੱਡੋ، اوہناں دے جیہڑے اپنے ਪਰਿਵਾਰ آ، اسیں ਔਰੰਗਜ਼ੇਬ ਦੀ ਉਦਾਹਰਨ ਲੈ ਲਈਏ ਤਾਂ ਔਰੰਗਜ਼ੇਬ ਜਿਹੜਾ اوہ ਆਪਣੇ ਬੁੱਢੇ ਪਿਓ ਨੂੰ ਸ਼ਾਹਜਹਾਨ ਨੂੰ، ਜਿਹਨੇ ਕਦੇ ਬਾਦਸ਼ਾਹਤ ਮਾਣੀ ਹੁੰਦੀ، ਉਹਨੂੰ ਕੈਦ ਕਰ ਦਿੰਦਾ। ਔਰ ਆਪਣੇ ਜਿਹੜੇ ਭਰਾ, ਹਾਂ, اوہ ਭਰਾ ਉਹਨੂੰ ਬੰਦੀ ਬਣਾ ਲੈਂਦਾ ਔਰ ਆਪਣੇ ਜਿਹੜਾ ਵੱਡਾ ਭਰਾ ਦਾਰਾ ਸ਼ਿਕੋਹ, ਉਹਦਾ ਸਿਰ ਵੱਢ ਕੇ ਉਹ ਤੋਹਫੇ ਦੇ ਰੂਪ ਵਿੱਚ ਆਪਣੇ ਪਿਓ ਨੂੰ ਪੇਸ਼ ਕਰ ਰਹੇ ਆ। ਦੂਜੇ ਭਰਾਵਾਂ ਨੂੰ ਜਿਹੜਾ ਉਹ ਧੋਖੇ ਨਾਲ ਜਿਹੜਾ ਮੌਤ ਦੇ ਘਾਟ ਉਤਾਰ ਰਹੇ ਆ। ਤਾਂ ਦੂਜਿਆਂ ਤੇ ਜ਼ੁਲਮ ਢਾ ਹੀ ਰਹੇ ਆ ਐਸੇ ਲੋਕ। ਜਿਹੜੇ ਐਸੇ ਲੋਕ ਹੁੰਦੇ ਆ, ਉਹਨਾਂ ਦਾ ਕੋਈ ਧਰਮ ਈਮਾਨ ਤੇ ਹੁੰਦਾ ਹੀ ਨਹੀਂ।
ਠੀਕ ਹੈ।
ਤਾਂ ਗੁਰੂ ਸਾਹਿਬਾਨ ਨੇ ਜੋ ਇਹ ਸੰਘਰਸ਼ ਵਿੱਢਿਆ ਸੀਗਾ, ਇਹ ਕੋਈ ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਰਾਸ਼ਟਰਵਾਦ ਸੀਗਾ। ਇੱਕ ਜਿਹੜਾ ਸਾਹਿਤਕਾਰ ਹੋਇਆ ਲਿਬਨਾਨ ਦਾ, ਉਹਨੇ ਬੜਾ ਖੂਬਸੂਰਤ ਇਸ ਸੰਬੰਧ ਵਿੱਚ ਲਿਖਿਆ ਹੋਇਆ। ਮੈਨੂੰ ਹੂਬਹੂ ਉਹਦੇ ਸ਼ਬਦ ਸ਼ਾਇਦ ਹੋ ਸਕਦਾ ਅੱਗੇ ਪਿੱਛੇ ਹੋਣ, ਤਾਂ ਉਹਦੇ ਸ਼ਬਦ ਮੈਂ ਜਿਹੜਾ ਸਾਂਝੇ ਕਰਨ ਲੱਗਾ ਕਿ ਉਹ ਕਹਿੰਦਾ ਕਿ ਮੈਂ ਆਪਣੇ ਦੇਸ਼ ਵਾਸੀਆਂ ਨਾਲ ਬੜਾ ਪਿਆਰ ਕਰਦਾ। ਮੇਰੀ ਆਪਣੀ ਦੇਸ਼ ਭੂਮੀ ਜਿਹੜੀ ਜਿੱਥੇ ਮੈਂ ਜੰਮਿਆ, ਪਲਿਆ, ਖੇਡਿਆ, ਮੈਨੂੰ ਹਰ ਸ਼ੈ ਜਿਹੜੀ ਬੜੀ ਪਿਆਰੀ ਆ, ਬੜੀ ਸੁਹਾਵਣੀ, ਔਰ ਮੇਰੇ ਮਨ 'ਚ ਹਮੇਸ਼ਾ ਉਹਨੂੰ ਦੇਖਣ ਦੀ, ਮਾਣਨ ਦੀ ਰੀਝ ਰਹਿੰਦੀ ਆ। ਪਰ ਜੇ ਮੇਰੇ ਦੇਸ਼ ਵਾਸੀ ਕਿਸੇ ਬੇਆਸਰੇ ਨੂੰ, ਨਿਰਾਸਰੇ ਨੂੰ, ਉਹਤੇ ਉਹ ਜ਼ੁਲਮ ਢਾਉਂਦੇ ਆ, ਉਹਨੂੰ ਆਪਣੀ ਵਹਿਸ਼ਤ ਦਾ ਨਿਸ਼ਾਨਾ ਬਣਾਉਂਦੇ ਆ, ਸ਼ਿਕਾਰ ਬਣਾਉਂਦੇ ਆ, ਤਾਂ ਮੈਂ ਇਹ ਆਪਣੇ ਸ਼ਬਦ ਵਾਪਸ ਲੈ ਲੈਨਾ। ਜੇਕਰ ਮੈਂ ਜਿਹੜਾ ਮੇਰਾ ਅੰਦਰ ਦੇਸ਼ ਜਜ਼ਬਾ ਭਰਿਆ ਹੋਇਆ, ਮੇਰੇ ਅੰਦਰ ਕੁੱਟ-ਕੁੱਟ ਕੇ ਭਰਿਆ, ਆਪਣੇ ਦੇਸ਼ ਪ੍ਰਤੀ ਮੈਨੂੰ ਬੜਾ ਪਿਆਰ ਆ, ਪਰ ਜੇਕਰ ਮੇਰੇ ਦੇਸ਼ ਵਾਸੀ ਅਕਾਰਨ ਹੀ ਕਿਸੇ ਗੁਆਂਢੀ ਰਾਜ ਉੱਤੇ ਹਮਲਾ ਬੋਲਦੇ ਆ, ਉੱਥੋਂ ਦੇ ਬੇਗੁਨਾਹ ਲੋਕਾਂ ਨੂੰ ਮੌਤ ਦੇ ਘਾਟ ਉਤਾਰਦੇ ਆ, ਉਹਨਾਂ ਉੱਤੇ ਤਸ਼ੱਦਦ ਕਰਦੇ ਆ, ਜ਼ੁਲਮ ਢਾਉਂਦੇ ਆ, ਤਾਂ ਮੈਂ ਉਹਨਾਂ ਨੂੰ ਜਿਹੜਾ ਹੈ ਉਹ ਮੈਂ ਪਿਆਰ ਨਹੀਂ ਕਰੂੰਗਾ, ਬਲਕਿ ਉਹਨਾਂ ਨਾਲ ਨਫ਼ਰਤ ਕਰੂੰਗਾ ਔਰ ਮੇਰਾ ਵੱਸ ਚੱਲੇ ਮੈਂ ਉਹਨਾਂ ਦੇ ਵਿਰੁੱਧ ਖੜ੍ਹਾ ਹੋਊਂਗਾ।
ਠੀਕ ਹੈ।
ਸ਼ਬਦ ਥੋੜ੍ਹੇ ਬਹੁਤੇ ਅੱਗੇ ਪਿੱਛੇ ਹੋ ਸਕਦੇ ਆ, ਪਰ ਉਹਦਾ ਜਿਹੜਾ ਭਾਵ ਜਿਹੜਾ, ਉਹ ਜਿਹੜਾ ਇਹ ਹਰ ਉਸ ਇਨਸਾਨ ਦਾ।
ਭਾਵ ਹੈਗਾ।
ਹਾਂਜੀ। ਤਾਂ ਗੁਰੂ ਸਾਹਿਬ ਦਾ ਆਦਰਸ਼ ਤਾਂ ਬਹੁਤ ਹੀ ਉਚੇਰਾ ਸੀਗਾ। ਉਹਨਾਂ ਲਈ ਅਸੀਂ ਕਈ ਵਾਰ ਕਹਿ ਦਿੰਦੇ ਹਾਂ ਕਿ ਜਿਹੜੇ ਗੁਰੂ ਸਾਹਿਬ ਵਿਦੇਸ਼ੀ ਹਕੂਮਤ ਦੇ ਵਿਰੁੱਧ ਉਹਨਾਂ ਨੇ ਸੰਘਰਸ਼ ਵਿੱਢਿਆ। ਗੁਰੂ ਸਾਹਿਬ ਲਈ ਜਿਹੜੇ ਮੁਗਲ ਆ, ਉਹ ਵਿਦੇਸ਼ੀ ਨਹੀਂ ਸੀ ਰਹੇ। ਪਹਿਲੀ ਗੱਲ ਇਹ ਆ ਕਿ ਗੁਰੂ ਨਾਨਕ ਸਾਹਿਬ ਜਦੋਂ ਇਸ ਪਲੇਟਫਾਰਮ ਤੇ ਉੱਭਰਦੇ ਆ, ਮੁਗਲ ਉਦੋਂ ਆਉਂਦੇ ਆ, ਬਾਬਰ ਉਦੋਂ ਆਉਂਦਾ। ਜਿਹੜੀ ਮੁਗਲੀਆ ਹਕੂਮਤ ਜਿਹੜੀ ਆ, ਉਹ ਬਾਬਰ ਨਾਲ ਸ਼ੁਰੂ ਹੁੰਦੀ ਸੀ। ਤੋਂ ਪਹਿਲਾਂ ਦੂਜੇ ਜਿਹੜੇ ਇਸਲਾਮ ਦੇ ਪੈਰੋਕਾਰ ਸੀਗੇ ਉਹ, ਪਰ ਜਿਹੜਾ ਮੁਗਲੀਆ ਹਕੂਮਤ ਜਿਹੜੀ ਆ, ਉਹ ਬਾਬਰ ਨਾਲ ਪੈਰ ਜਮਾਉਂਦੀ
ਪਹਿਲੇ ਲੋਧੀ ਸੀ, ਹੋਰ ਸੀਗੇ ਕਈ।
ਪਰ ਅਸੀਂ ਦੇਖਦੇ ਹਾਂ ਕਿ ਕਿੰਨੀਆਂ ਪੀੜ੍ਹੀਆਂ ਜਿਹੜੀਆਂ, ਬਾਬਰ ਤੋਂ ਬਾਅਦ ਹੁਮਾਯੂੰ ਆਉਂਦਾ, ਅਕਬਰ ਆਉਂਦਾ, ਸ਼ਾਹਜਹਾਨ ਆਉਂਦਾ, ਫਿਰ ਜਿਹੜਾ ਅਕਬਰ ਬਾਅਦ ਜਹਾਂਗੀਰ ਆਉਂਦਾ, ਫਿਰ ਸ਼ਾਹਜਹਾਨ ਆਉਂਦਾ, ਫਿਰ ਉਸ ਤੋਂ ਬਾਅਦ ਔਰੰਗਜ਼ੇਬ ਆਉਂਦਾ।
ਜਹਾਂਗੀਰ,
ਔਰ ਇਹ ਇੱਥੋਂ ਦੇ ਹੀ, ਇਸ ਮਿੱਟੀ ਦੇ ਜੰਮਪਲ ਆ।
اوہناں دا اپنا ایہہ جیہڑا اے، ایہہ ایہناں دا اپنا وطن آ ہن، ایہہ ودیشی نہیں رہے۔
مٹی دے جمپل۔ ہاں جی۔
تو پہلی گل ہے کہ ایہہ ودیشی نہیں سی۔ اور جے کر ایہہ گل ہوندی تاں ਗੁਰੂ ਸਾਹਿਬ ਦਾ جیہڑا پہلا جنگ آ، اوہ تاں بائی دھار دے راجیاں نال ہویا، اوہناں نال کرنا پیا۔ اوہ تاں ودیشی نہیں سی، کسے طرح وی ودیشی نہیں آکھے جا سکدے۔
بالکل۔
اور زیادہ تر جنگاں جیہڑیاں مہاراج دیاں، اوہ ایہناں لوکاں نال ہوئیاں۔ اور ایون جیہڑی آخری لڑائی آ انندپور دی، اوہ وی پہلاں بائی دھار دے جیہڑے کجھ راجے آ، ایہی حملہ دھاوا بولدے آ، جدوں کامیابی نہیں ملدی تاں ایہی اورنگزیب نوں باقاعدہ جیہڑی بھاری رقم ادا کر کے، فیر روزینہ جیہڑا اوہ مقرر کر کے ایہہ اپنی مدد لئی بلاؤندے آ۔ تو جے کر ایہہ گل ہوندی تاں فیر سانوں ایہہ کجھ پڑھن، سنن نوں، دیکھن نوں نہ ملدا۔ تو ਗੁਰੂ ਸਾਹਿਬਾਨ دی جیہڑا سنگھرش آ، ایہہ کوئی دیش پریم دے بجھے ہوئے ਗੁਰੂ ਸਾਹਿਬ ایہہ سنگھرش نہیں وڈھ رہے۔ اوہ جیہڑے آ، اوہناں نوں انسانیت نال پیار آ۔ جے گرو تیغ بہادر صاحب مہاراج اس سمیں جے کر جیہڑا ہندو دھرم وچ وشواس رکھدے آ، جنہاں اتے ظلم ڈھایا جا رہیا، اوہناں نوں زبردستی دھرم تبدیل کیتا جا رہیا، جے ایہی حالت من لو وکھری ہوندی، جے ہندو دھرم دا کوئی پیروکار جیہڑے آ، ایہہ طاقت وچ ہوندے، ستا ایہناں دے ہتھ ہوندی، ایہہ مسلماناں تے ظلم ڈھاؤندے تاں ਗੁਰੂ ਸਾਹਿਬ اوہناں نال وی اسے طرح کھڑے ہوندے۔ اور اسیں اس دی جیہڑی، اسیں ਗੁਰੂ ਸਾਹਿਬ نال تلنا بھاویں نہیں کر رہے، پر اسیں دیکھدے ہاں پچھے جیہے جو کجھ ہویا بھارت وچ، بھاویں کشمیر چ ہویا، چاہے اودوں جیہڑے کشمیر دے جیہڑے بچے آئے سی، جیہڑے اسلام نال سمبندھ رکھدے سیگے، اوہناں بچیاں اور بچیاں نال سکھ کھڑے ہوئے آ۔ کیونکہ ہن جیہڑا حالات بالکل وکھرے سیگے، اوہناں نوں جیہڑے ہندو دھرم دے اپنے اوہنوں پیروکار اکھواؤندے سیگے۔ اجے سچے دھرم، جیہڑا سچا کسے وی دھرم دا پیروکار آ، اوہ کدی وی ایہو جیہا راہ نہیں اپناؤندا کہ دھرم دے، ذات دے، علاقے ਦੇ آدھار نال اوہ نفرت کر کے کسے نوں کتے تے ظلم ڈھاؤندا۔ کسے وی دھرم دا ਸੱਚਾ پیروکار اوہ کدی وی ایسا قدم نہیں پٹدا۔ پر بدقسمتی ایہہ آ کہ ایہو جیہے جیہڑے، جنہاں آپاں کہہ سکدے ہاں کہ جیہڑے انسانیت توں کوہاں ਦੂਰ آ، جنہاں دے انسانیت پلے ہے ہی نہیں، اج وی جیہڑے آ اوہ زیادہ تر سمجھی بیٹھے آ کہ اصل وی دھرم دے ٹھیکیدار اسیں آں۔ اتے اوہناں اوہی جیہڑی آ اوہ ترجمانی کر رہے آ ਧਰਮ دی اتے ہر تھاں رہنمائی کر رہے آ۔ ٹھیک۔ ایہہ دھرم دی دنیا چ بدقسمتی اسیں آکھ سکدے ہاں۔ تو اس لئی جیہڑا ਗੁਰਬਾਣੀ ਦਾ ਸੰਕਲپ جیہڑا اوہ بڑا سپشٹ آ، اوہ اس لئی جیہڑا اپدیش آ اوہ چوہ ورناں کو سانجھا۔ ایہہ جیہڑا اس لئی ਗੁਰੂ ਗ੍ਰੰਥ ਸਾਹਿਬ وچ جتھے بابا فرید صاحب ورگیاں روحاں بیٹھیاں، جو اوہناں دا سچ آ، اوہنوں ਗੁਰੂ ਸਾਹਿਬ اس روح وچ پروان کر رہے آ۔ جیہڑے ہندو مت دے وکھو وکھریاں سمپرداواں، جیہڑے مت آ، اوہناں نال سمبندھت آ، پر اوہ سچ دے مدعی آ۔
ਉਹ ਕਿਸੇ ਧਰਮ ਦੀ ਤਰਜਮਾਨੀ ਨਹੀਂ ਕਰ ਰਹੇ, ਉਹ ਸੱਚ ਦੀ ਤਰਜਮਾਨੀ ਕਰ ਰਹੇ ਆ। ਉਹ ਸਹੀ ਅਰਥਾਂ ਵਿੱਚ ਧਰਮ ਦੀਆਂ ਕਦਰੋ ਕੀਮਤਾਂ ਨੂੰ ਪ੍ਰਚਾਰ ਰਹੇ ਆ। ਤਾਂ ਗੁਰੂ ਸਾਹਿਬ ਉਹਨਾਂ ਨੂੰ ਆਪਣੇ ਗਲ ਨਾਲ ਲਾਉਂਦੇ ਆ, ਆਪਣੇ ਪਾਸ ਬਿਠਾਉਂਦੇ ਆ। ਅੱਜ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਅੱਗੇ ਨਮਸਕਾਰ ਕਰਦੇ ਹਾਂ ਤਾਂ ਅਸੀਂ ਇਹਨਾਂ ਮਹਾਂਪੁਰਖਾਂ ਨੂੰ ਵੀ ਕਰਦੇ ਹਾਂ। ਇਹਨਾਂ ਦੀ ਬਾਣੀ ਰਚਨਾ ਵੀ ਉਸੇ ਪਿਆਰ ਨਾਲ, ਸ਼ਰਧਾ ਨਾਲ ਪੜ੍ਹਦੇ ਹਾਂ, ਜਿਸ ਤਰ੍ਹਾਂ ਅਸੀਂ ਗੁਰੂ ਸਾਹਿਬਾਨ ਦੀ ਬਾਣੀ ਨੂੰ ਪੜ੍ਹਦੇ ਹਾਂ, ਉਹਨੂੰ ਨਮਸਕਾਰ ਕਰਦੇ ਹਾਂ, ਉਹਦੀ ਪਰਿਕਰਮਾ ਕਰਦੇ ਹਾਂ। ਇਸ ਲਈ ਜਿਹੜਾ ਨੈਸ਼ਨਲਿਜ਼ਮ ਜਿਹੜਾ ਜੋ ਆਮ ਉਭਾਰਿਆ ਜਾ ਰਿਹਾ, ਜਿਹਦੇ ਵਿੱਚ ਸਿਵਾਏ ਨਫ਼ਰਤ ਤੋਂ ਕੁਝ ਨਹੀਂ। ਦੇਖੋ, ਦੇਸ਼ ਭਗਤੀ ਜਿਹੜੀ ਆ, ਉਹ ਆਪਣੀ ਥਾਂ ਉਹਦੀ ਜ਼ਰੂਰਤ ਆ, ਉਹਦੀ ਮਹੱਤਤਾ ਵੀ ਆ, ਪਰ ਜਦੋਂ ਇਹਦੇ ਵਿੱਚ ਇਹਦੇ ਰਾਹੀਂ ਨਫ਼ਰਤ ਦਾ ਪ੍ਰਗਟਾਵਾ ਕੀਤਾ ਜਾਏ, ਮਨੁੱਖ ਨੂੰ ਧਰਮ ਦੇ, ਜ਼ਾਤ ਦੇ, ਇਲਾਕੇ ਦੇ ਆਧਾਰ ਤੇ ਵੰਡ ਕੇ ਨਫ਼ਰਤ ਦੀਆਂ ਦੀਵਾਰਾਂ ਖੜ੍ਹੀਆਂ ਕਰ ਦਿੱਤੀਆਂ ਜਾਣ ਔਰ ਬੇਗੁਨਾਹ ਦਾ ਇਸ ਆਧਾਰ ਤੇ ਲਹੂ ਡੋਲ੍ਹਿਆ ਜਾਣ ਲੱਗ ਪਵੇ, ਮਨੁੱਖ ਨੂੰ ਮਨੁੱਖ ਨਾਲੋਂ ਤੋੜਿਆ ਜਾਣ ਲੱਗ ਪਵੇ, ਤਾਂ ਇਹ ਫਿਰ ਜਿਹੜਾ ਇਹ ਸੱਚੀ ਦੇਸ਼ ਭਗਤੀ ਦਾ ਨਮੂਨਾ ਨਹੀਂ ਹੁੰਦਾ।
ਨਹੀਂ।
ਸੱਚੀ ਦੇਸ਼ ਭਗਤੀ ਜਿਹੜੀ ਉਹਦੀ ਜ਼ਰੂਰਤ ਆ, ਲੋੜ ਆ, ਪਰ ਉਹਦੇ ਵਿੱਚ ਇਹ ਜਿਹੜਾ ਕਰੂਪ ਰੂਪ ਆ, ਘਿਨੌਣਾ ਰੂਪ ਆ, ਇਹ ਉਸ ਦੇਸ਼ ਭਗਤੀ ਦਾ ਹਿੱਸਾ ਨਹੀਂ, ਬਲਕਿ ਇਹ ਕਰੂਰਤਾ, ਇਹ ਇਨਸਾਨੀਅਤ ਤੋਂ ਹੇਠਾਂ ਡਿੱਗ ਕੇ ਪਸ਼ੂ ਪੁਣੇ ਦਾ ਪ੍ਰਗਟਾਵਾ, ਇਸ ਤੋਂ ਬਾਅਦ ਕੁਛ ਨਹੀਂ ਜੀ।
ਠੀਕ ਹੈ ਜੀ। ਅੱਛਾ, ਇਹ ਤਾਂ ਹੋ ਗਿਆ। ਹੁਣ ਅਸੀਂ ਬਿਲਕੁਲ ਦੋ ਚੀਜ਼ਾਂ ਵਿੱਚ ਹੋਰ ਇਹਨੂੰ ਡਿਵਾਈਡ ਕਰਕੇ ਇੱਕ ਹੋਰ ਕੁਐਸਚਨ ਹੈ।
ਜੀ।
ਕੀ ਸਾਡੀ ਵਫ਼ਾਦਾਰੀ, ਫਿਰ ਤੋਂ ਵਾਪਸ ਉਸੇ ਤੇ ਆ ਰਹੇ ਹਾਂ, ਕਿ ਰੱਬ ਪਿੱਛੇ ਹੋਣੀ ਚਾਹੀਦੀ ਜਾਂ ਅਕਾਲ ਪੁਰਖ ਨਾਲ ਹੋਣੀ ਚਾਹੀਦੀ, ਜਾਂ ਸਾਡੀ ਸੰਬੰਧਕ ਧਰਮ ਨਾਲ ਹੋਣੀ ਚਾਹੀਦੀ, ਜਥੇਬੰਦਕ ਧਰਮ, ਜਿਹਨੂੰ ਆਰਗੇਨਾਈਜ਼ਡ ਰਿਲੀਜਨ ਦਾ ਤੁਸੀਂ ਹਿੰਟ ਦੇ ਕੇ ਚੱਲੇ ਸੀ। ਮੈਂ ਉਸੇ ਨੂੰ ਵੱਡਾ ਕਰਨਾ ਚਾਹੁੰਦਾ, ਕਿਉਂਕਿ ਆਰਗੇਨਾਈਜ਼ਡ ਰਿਲੀਜਨ ਜਿਹੜੀ ਆ ਉਹ ਸਿੱਖ ਰਹਿਤ ਮਰਿਆਦਾ ਵਿੱਚ ਆ ਜਾਂਦੀ ਹੈ ਤੇ ਧਰਮ ਜਿਹੜਾ ਉਹ ਮੈਂ ਮਹਿਸੂਸ ਕਰਦਾ ਉਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆ ਜਾਂਦਾ।
ਜੀ।
ਸੋ ਇਹਨਾਂ ਦੋਨਾਂ ਵਿੱਚ ਕਿਹਦੇ ਵੱਲ ਸਾਡੀ ਵਫ਼ਾਦਾਰੀ ਹੋਣੀ ਚਾਹੀਦੀ?
ਹਾਂ, ਦੇਖੋ, ਜਿਹੜਾ ਸਵਾਲ ਬੜੀ ਵਿਆਖਿਆ ਮੰਗਦਾ, ਹਰ ਪੱਖੋਂ ਵਿਸਥਾਰ ਮੰਗਦਾ, ਪਰ ਆਪਾਂ ਸੰਖੇਪ ਵੀ ਜਿਹੜਾ ਉਹ ਇਹਨੂੰ ਗੁਰਬਾਣੀ ਦੇ ਪ੍ਰਸੰਗ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ, ਹਾਂਜੀ, ਹਾਂਜੀ।
ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ, ਤੇ ਸ਼ਬਦ ਵਰਤਦੇ ਹਾਂ ਧਰਮ ਅਸੀਂ, ਆਮ ਵਰਤਦੇ ਹਾਂ, ਤਾਂ ਧਰਮ ਤੋਂ ਭਾਵ ਆਮ ਤੌਰ ਤੇ ਤੁਸੀਂ ਇਸ਼ਾਰਾ ਕੀਤਾ ਹੀ ਆ ਕਿ ਅਸੀਂ ਆਰਗੇਨਾਈਜ਼ ਧਰਮ ਤੋਂ ਲੈਂਦੇ ਹਾਂ, ਜਥੇਬੰਦਕ ਧਰਮ ਤੋਂ ਲੈਂਦੇ ਹਾਂ।
ਹਾਂਜੀ, ਕਈ ਡੈਫੀਨੇਸ਼ਨ ਵਿੱਚ ਧਰਮ ਮੀਨਜ਼ ਦੀ ਰਿਸਪੌਂਸਿਬਿਲਿਟੀ।
ਉਹ ਵੀ ਸ਼ਬਦ ਜਿਹੜਾ ਉਹ ਮਤਲਬ ਅੱਖਰੀ ਅਰਥ ਜਿਹੜੇ ਆ ਉਹਦੇ, ਧਰਮ ਸ਼ਬਦ ਦੇ ਕਈ ਅੱਖਰੀ ਅਰਥ ਕਈ ਆ, ਉਹਦੇ ਵਿੱਚ ਇਹ ਵੀ ਆ।
ਕਨਫਿਊਜ਼ ਨਾ ਹੋ ਜਾਏ।
ਪਰ ਜਦੋਂ ਅਸੀਂ ਆਮ ਵਰਤਦੇ ਹਾਂ ਫਲਾਣੇ ਧਰਮ ਦਾ, ਜਾਂ ਮੈਂ ਫਲਾਣੇ ਧਰਮ ਨਾਲ ਸੰਬੰਧ ਰੱਖਦਾ, ਤਾਂ ਅਸੀਂ ਧਰਮ ਤੋਂ ਭਾਵ ਇੱਕ ਜਥੇਬੰਦਕ ਧਰਮ ਤੋਂ ਲੈਂਦੇ ਹਾਂ।
ਹਾਂਜੀ,
ਜਿਹੜਾ, ਔਰ ਇਹ ਗੱਲ ਠੀਕ ਆ ਕਿ ਜਿਹੜੇ ਇਹ ਜਥੇਬੰਦਕ ਧਰਮ ਆ, ਇਹ ਇੱਕ ਸਾਧਨ ਹੈਗੇ ਆ ਉਸ ਸੱਚ ਤੱਕ, ਉਸ ਧਰਮ ਤੱਕ ਅੱਪੜਨ ਦੇ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹਨਾਂ ਦੀ ਆਪਣੀ ਇੱਕ ਜ਼ਰੂਰਤ ਆ, ਇਹ ਮਹੱਤਤਾ ਆ, ਪਰ ਅਸਲ ਮਕਸਦ ਨਹੀਂ।
ਠੀਕ ਆ।
ਇਹ ਸਾਧਨ ਜ਼ਰੂਰ ਹੈਗੇ ਆ, ਪਰ ਅਸੀਂ ਜਦੋਂ, ਕਿਉਂਕਿ ਇਹਦੇ ਵਿੱਚ ਇਹ ਕੀ ਆ, ਰੂਪ, ਰੰਗ, ਆਕਾਰ, ਇਹਨਾਂ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਔਰ ਕਈ ਹੱਦ ਤੱਕ ਇਹ ਜ਼ਰੂਰੀ ਵੀ ਹੋ ਜਾਂਦਾ, ਪਰ ਜਦੋਂ ਜਿਹੜੀ ਆ ਨੁਕਸਾਨ ਉਦੋਂ ਹੁੰਦਾ ਕਿ ਜਦੋਂ ਜਿਹੜਾ ਅਸਲ ਧਰਮ ਦਾ ਤੱਤ ਆ, ਉਹ ਪਿੱਛੇ ਰਹਿ ਜਾਂਦਾ ਅਤੇ ਇਹਨਾਂ ਨੂੰ ਹੀ ਸਭ ਕੁਝ ਸਮਝ ਲਿਆ ਜਾਂਦਾ।
ਓਕੇ।
ਜਿਹਨੂੰ ਆਪਾਂ ਸ਼ਰ੍ਹਾ ਕਹਿ ਦਿੰਦੇ ਆਂ, ਮਰਿਆਦਾ ਕਹਿ ਦਿੰਦੇ ਆਂ, ਵੱਖੋ ਵੱਖਰੇ ਨਾਂ ਜਿਹੜੇ ਆ ਉਹ ਦਿੱਤੇ ਜਾ ਸਕਦੇ ਆ। ਤੋ ਜਿਹੜਾ ਸੱਚ ਆ, ਸੱਚ ਦਾ ਕੋਈ ਵਿਸ਼ੇਸ਼ ਐਸਾ ਰੂਪ, ਰੰਗ, ਆਕਾਰ ਜਾਂ ਜਥੇਬੰਦਕ ਢਾਂਚਾ ਜਿਹੜਾ ਅਸੀਂ ਇਸ ਰੂਪ ਵਿੱਚ ਨਹੀਂ ਬਣ ਸਕਦੇ। ਇਸ ਲਈ ਕਈ ਵਾਰ ਕੀ ਹੁੰਦਾ ਕਿ ਆਮ ਤੌਰ ਤੇ ਜਦੋਂ ਧਰਮ ਦਾ ਤੱਤ ਅਲੋਪ ਹੋ ਜਾਂਦਾ, ਤਾਂ ਅਸੀਂ ਜਿਹੜੀਆਂ ਬਾਹਰਲੀਆਂ ਕਿਰਿਆਵਾਂ, ਉਹਨਾਂ ਨੂੰ ਹੀ ਧਰਮ ਮੰਨ ਲੈਂਦੇ ਆਂ, ਤਾਂ ਅਸੀਂ ਅਸਲ ਧਰਮ ਤੋਂ ਵਾਂਝੇ ਹੋ ਜਾਂਦੇ ਆਂ।
ਠੀਕ।
ਔਰ ਜਿਹੜਾ ਧਰਮ ਦੇ ਨਾਂ ਤੇ ਜਿੰਨਾ ਵੀ ਉਪੱਦਰ ਹੋਇਆ, ਨੁਕਸਾਨ ਹੋਇਆ, ਮਨੁੱਖਤਾ ਦਾ ਘਾਣ ਹੋਇਆ ਜਾਂ ਅੱਜ ਵੀ ਹੋ ਰਿਹਾ, ਉਹ ਇਸੇ ਕਾਰਨ ਹੋਇਆ ਕਿ ਅਸੀਂ ਜਿਹੜਾ ਅਸਲ ਧਰਮ ਦਾ ਤੱਤ ਆ, ਉਸ ਨੂੰ ਛੱਡ ਦਿੱਤਾ ਅਤੇ ਇਸ ਬਾਹਰਲੇ ਰੂਪ ਨੂੰ ਅਸੀਂ ਫੜ ਲਿਆ। ਔਰ ਉਹਦੇ ਕਾਰਨ ਜਿਹੜੇ ਸਾਡੇ ਅੰਦਰ ਕੱਟੜਤਾ ਆ ਗਈ, ਨਫ਼ਰਤ ਆ ਗਈ। ਅਸੀਂ ਨਫ਼ਰਤ ਦੀਆਂ ਦੀਵਾਰਾਂ ਮਨੁੱਖ ਮਨੁੱਖ ਵਿੱਚ ਖੜ੍ਹੀਆਂ ਕਰਕੇ ਅਸੀਂ ਦੂਰੀਆਂ ਵਧਾ ਲਈਆਂ। ਔਰ ਤੁਸੀਂ ਦੇਖੋਗੇ ਕਿ ਜਿੰਨੇ ਵੀ ਮਹਾਂਪੁਰਸ਼ ਹੋਏ ਆ, ਕਿਸੇ ਵੀ ਧਰਮ ਦੀ ਲੈ ਲਓ ਉਦਾਹਰਨ, ਤਾਂ ਅਸੀਂ ਆਪਣੇ ਤੱਕ ਸੀਮਿਤ ਰਹਿੰਦੇ ਆਂ ਕਿ ਗੁਰੂ ਸਾਹਿਬਾਨ ਜਿਹੜੇ, ਜਿਨ੍ਹਾਂ ਮਹਾਂਪੁਰਖਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਵਿੱਚ, ਤੁਸੀਂ ਦੇਖੋਗੇ ਕਿ ਉਸ ਸਮੇਂ ਦਾ ਜਿਹੜਾ ਇਹ ਢਾਂਚਾ, ਧਾਰਮਿਕ ਢਾਂਚਾ, ਉਹਦੇ ਜਿਹੜਾ ਜ਼ਿੰਮੇਵਾਰ ਜਿਹੜੇ ਆਗੂ ਆ, ਗੁਰਬਾਣੀ ਵਿੱਚ ਸਭ ਤੋਂ ਵੱਧ ਲਾਹਨਤ ਜਿਹੜਾ ਉਹ ਕਥਿਤ ਧਾਰਮਿਕ ਆਗੂ ਨੂੰ ਪਾਈ ਆ।
ਠੀਕ ਹੈ।
ਉਹ ਭਾਵੇਂ ਜੋਗੀ ਦੇ ਰੂਪ ਵਿੱਚ ਆ, ਚਾਹੇ ਉਹ ਮੁੱਲਾ ਕਾਜ਼ੀ ਦੇ ਰੂਪ ਵਿੱਚ ਆ, ਚਾਹੇ ਉਹ ਪੰਡਿਤ ਦੇ ਰੂਪ ਵਿੱਚ ਆ, ਬ੍ਰਾਹਮਣ ਦੇ ਰੂਪ ਵਿੱਚ ਆ। ਇਹ ਤਾਂ ਜਿਹੜਾ ਕਿਉਂਕਿ ਮੁੱਖ ਰੂਪ ਵਿੱਚ ਇਹ ਪਾਰਟ ਅਦਾ ਕਰ ਰਿਹਾ ਉੱਥੇ, ਭਾਵੇਂ ਸਾਰੇ ਅਸੀਂ ਵੀ ਉਹਦੇ ਵਿੱਚ ਆ ਜਾਂਦੇ ਆਂ।
ਠੀਕ ਹੈ ਜੀ।
ਜਦੋਂ ਗੁਰਬਾਣੀ ਚ ਆਖਿਆ, "ਕਾਜ਼ੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਕਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ।" ਤੇ ਗੁਰੂ ਸਾਹਿਬ ਦਾ ਪਾਵਨ ਬਚਨ ਆ। ਤੋ ਇਸ ਲਈ ਗੁਰਬਾਣੀ ਵਿੱਚ ਜਿਹੜਾ ਉਹ ਬੜੇ ਸਪਸ਼ਟ ਰੂਪ ਵਿੱਚ ਜਦੋਂ ਇਹ ਗੱਲ ਆਖ ਦਿੱਤੀ ਗਈ ਕਿ ਪੰਡਤ ਮੁੱਲਾ ਛਾਡੇ ਦੋ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋ। ਔਰ ਫਿਰ ਇੱਥੋਂ ਤੱਕ ਆਖ ਦਿੱਤਾ ਕਿ ਪੰਡਤ ਮੁੱਲਾ ਜੋ ਲਿਖ ਦੀਆ, ਛਾਡ ਚਲੇ ਹਮ ਕਛੂ ਨਾ ਲੀਆ। ਤੋ ਭਾਵ ਜਿਹੜਾ ਉਹ ਜਥੇਬੰਦਕ ਧਰਮ ਦੇ ਵਿੱਚ ਆਗੂ ਦੀ ਹੈਸੀਅਤ ਵਿੱਚ ਵਿਚਰਨ ਵਾਲੇ ਮਨੁੱਖਾਂ ਵੱਲੋਂ ਧਰਮ ਦੇ ਨਾਂ ਤੇ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਆ, ਮਨੁੱਖ ਨੂੰ ਮਨੁੱਖ ਨਾਲੋਂ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਤੋੜਿਆ ਜਾ ਰਿਹਾ, ਵੰਡਿਆ ਜਾ ਰਿਹਾ, ਇਹ ਉਹਦੇ ਖਿਲਾਫ ਜਿਹੜੀ ਆ ਆਵਾਜ਼ ਹਰ ਮਹਾਂਪੁਰਖ ਨੇ ਉਠਾਈ ਆ। ਔਰ ਤੁਸੀਂ ਦੇਖੋਗੇ ਹਰ ਧਰਮ ਦੇ ਮੋਢੀ ਨੇ ਜੋ ਉਸ ਸਮੇਂ ਦਾ ਮੌਜੂਦਾ ਢਾਂਚਾ ਸੀ, ਉਹਦੇ ਵਿਰੁੱਧ ਉਹਨਾਂ ਨੇ ਆਵਾਜ਼ ਉਠਾਈ ਆ, ਉਹਦਾ ਵਿਰੋਧ ਕੀਤਾ। ਇਹ ਗੱਲ ਵੱਖਰੀ ਹੈ ਕਿ ਸਮੇਂ ਨਾਲ ਫਿਰ ਉਸ ਦੇ ਦੁਆਲੇ ਜਿਹੜੀ ਬਾਅਦ ਵਿੱਚ ਭੀੜ ਜਮ੍ਹਾਂ ਹੋ ਜਾਂਦੀ ਆ, ਤਾਂ ਉਹੀ ਮੁੜ ਕੇ ਉਹਨਾਂ ਰਾਹਾਂ ਉੱਤੇ ਤੁਰਨ ਲੱਗ ਪੈਂਦੀ ਆ, ਇਹ ਗੱਲ ਵੱਖਰੀ ਆ। ਪਰ ਉਹਨਾਂ ਮਹਾਂਪੁਰਖਾਂ ਨੇ ਜਿਹੜਾ ਉਹ ਹਰ ਉਸ ਸਮੇਂ ਦੀ ਪ੍ਰਚਲਿਤ ਜਿਹੜੀ ਸੰਸਥਾਪਕ ਜਿਹੜੀ ਸੰਸਥਾ ਸੀਗੀ, ਜਿਸ ਵੀ ਰੂਪ ਵਿੱਚ ਸੀ, ਉਹਦਾ ਉਹਨਾਂ ਨੇ ਵਿਰੋਧ ਕੀਤਾ। ਔਰ ਇਹ ਵੀ ਹੈਰਾਨਗੀ ਦੀ ਗੱਲ ਆ ਕਿ ਐਸੇ ਜਿਹੜੇ ਮਹਾਂਪੁਰਖ ਆ, ਜਿਨ੍ਹਾਂ ਨੇ ਸਹੀ ਅਰਥਾਂ ਵਿੱਚ ਮਨੁੱਖ ਨੂੰ ਧਰਮ ਦਾ ਤੱਤ ਸਮਝਾਇਆ, ਸਭ ਤੋਂ ਵਿਰੋਧ ਜਿਹੜਾ ਉਹਨਾਂ ਦਾ ਹੋਇਆ, ਉਹ ਕਥਿਤ ਇਹੋ ਜਿਹੇ ਧਾਰਮਿਕ ਆਗੂਆਂ ਵੱਲੋਂ ਹੀ ਹੋਇਆ। ਉਹਨਾਂ ਦਾ ਵਿਰੋਧ ਕਰਨ ਵਾਲਾ ਆਮ ਮਨੁੱਖ ਨਹੀਂ ਸੀ, ਪਰ ਕਿ ਇਹ ਵਰਗ ਹੀ ਸੀ ਕਿ ਜਿਨ੍ਹਾਂ ਨੇ ਸਭ ਤੋਂ ਵੱਧ ਉਹਨਾਂ ਦਾ ਵਿਰੋਧ ਕੀਤਾ।
ਠੀਕ ਹੈ ਜੀ।
ਤੋ ਗੁਰੂ ਸਾਹਿਬ ਨੇ ਜਦੋਂ ਬਾਣੀ 'ਚ ਇਹ ਗੱਲ ਆਖੀ ਆ, ਤਦੋਂ ਆਖਿਆ ਜਦੋਂ ਕਿ ਅਸਲ ਵਿੱਚ ਜਿਹੜੇ ਉਹ ਉੱਤਮ ਪੁਰਖ ਆ, ਜਿਹੜੇ ਪਾਪਾਂ ਪੰਧ ਨਾ ਦੇਹੀ, ਜਿਹੜੇ ਕਿ ਲੋਕਾਂ ਨੂੰ ਪਾਪਾਂ ਦੀ ਸਿੱਖਿਆ ਨਹੀਂ ਦਿੰਦੇ। ਤਾਂ ਜਦੋਂ ਇਹ ਸਵਾਲ ਆ ਜਾਂਦਾ ਕਿ ਜਿੱਥੇ ਕੋਈ ਵੀ ਧਰਮ ਜਿਹੜਾ ਜਥੇਬੰਦ ਧਰਮ ਆ, ਉਹ ਧਰਮ ਦੇ ਨਾਂ ਤੇ ਨਫ਼ਰਤ ਫੈਲਾ ਰਿਹਾ, ਮਨੁੱਖ ਨੂੰ ਮਨੁੱਖ ਨਾਲੋਂ ਤੋੜ ਰਿਹਾ, ਵਹਿਮਾਂ ਭਰਮਾਂ ਵਿੱਚ ਪਾ ਕੇ ਮਨੁੱਖ ਦਾ ਸ਼ੋਸ਼ਣ ਕਰ ਰਿਹਾ, ਤਾਂ ਉਹਦੇ ਨਾਲੋਂ ਜਿਹੜਾ ਸੱਚ ਦੀ, ਰੱਬ ਦੀ ਜਿਹੜੀ ਵਫ਼ਾਦਾਰੀ ਆ, ਅਸਲ ਵਿੱਚ ਉਹੀ ਮੁੱਖ ਰੱਖਣੀ ਬਣ ਆਈ ਆ ਅਤੇ ਇਹੀ ਅਸਲ ਵਿੱਚ ਸੱਚਾ ਧਰਮ ਆ। ਔਰ ਗੁਰਬਾਣੀ ਵਿੱਚ ਜਿਹੜਾ ਇਸੇ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਉਦੋਂ ਜਿਹੜੀ ਵਫ਼ਾਦਾਰੀ ਆ, ਉਹ ਰੱਬ ਨਾਲ ਜਿਹੜੀ ਆ, ਉਹ ਉਹਦੀ ਰੱਬ ਨਾਲ ਵਫ਼ਾਦਾਰੀ ਨਿਭਾਉਣ ਦੀ ਲੋੜ ਆ, ਨਾ ਕਿ ਇਹੋ ਜਿਹੇ ਮਨੁੱਖਾਂ ਨਾਲ ਜਿਹੜੇ ਕਿ ਧਰਮ ਦੇ ਨਾਂ ਤੇ ਮਨੁੱਖ ਨੂੰ ਗੁੰਮਰਾਹ ਕਰ ਰਹੇ ਆ, ਮਨੁੱਖ ਨੂੰ ਮਨੁੱਖ ਨਾਲ ਲੜਾ ਰਹੇ ਆ ਔਰ ਮਨੁੱਖ ਅੰਦਰ ਮਨੁੱਖਤਾ ਪ੍ਰਤੀ ਨਫ਼ਰਤ ਪੈਦਾ ਕਰਕੇ ਉਹ ਨਫ਼ਰਤ ਦੀਆਂ ਦੀਵਾਰਾਂ ਖੜੀਆਂ ਕਰ ਰਹੇ ਆ।
ਠੀਕ ਹੈ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ, ਸਾਡੇ ਕੋਲ ਇਹੀ ਕੁਐਸਚਨ ਸੀਗੇ, ਬਹੁਤ ਵਧੀਆ ਤਰੀਕੇ ਨਾਲ ਸਾਰਾ ਦੱਸਿਆ। ਸੋ ਅਸੀਂ ਵਫ਼ਾਦਾਰੀ ਅਕ੍ਰਿਤ ਕਾਂਡ ਦਾ ਟੌਪਿਕ ਇੱਥੇ ਸਮੇਟਦੇ ਹਾਂ। ਸੋ ਭਾਈ ਸਾਹਿਬ ਨੇ ਸਾਰਾ ਦੱਸਿਆ। ਜੇ ਕਿਸੇ ਨੂੰ ਹੋਰ ਕੋਈ ਕੁਐਸਚਨਸ ਹੋਣ, ਬਕਾਇਦਾ ਆਪਣੇ ਕਮੈਂਟਸ ਵਿੱਚ ਲਿਖ ਕੇ ਭੇਜੋ ਤੇ ਸਾਨੂੰ ਦੱਸੋ ਉਹਦੇ ਬਾਰੇ, ਤਾਂ ਕਿ ਫਿਰ ਅਸੀਂ ਉਹਨਾਂ ਦੇ ਬਾਰੇ ਆਨਸਰ ਕਰ ਸਕਾਂਗੇ ਜਾਂ ਕੁਝ ਕਰ ਸਕਾਂਗੇ। ਸਾਰਿਆਂ ਦਾ ਤੇ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਪਣੇ ਕਮੈਂਟਸ ਔਰ ਜ਼ਰੂਰ ਭੇਜਿਆ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਸਾਰਿਆਂ ਨੂੰ। ਤੇ ਭਾਈ ਸਾਹਿਬ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।